ਬਠਿੰਡਾ ਦੇ ਮਾਡਲ ਟਾਊਨ ਫੇਸ ਟੂ ਵਿੱਚ ਇੱਕ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਇੱਧਰ ਉੱਧਰ ਘੁੰਮ ਰਿਹਾ ਸੀ। ਸੋ ਸਮਾਜ ਸੇਵੀ ਗੁਰਵਿੰਦਰ ਸ਼ਰਮਾ ਨੇ ਉਹਨਾਂ ਨੂੰ ਦੇਖਿਆ, ਪ੍ਰਸ਼ਾਸਨ ਨੂੰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਇਤਲਾਹ ਕੀਤੀ। ਉਸ ਨੂੰ ਆਟੋ 'ਚ ਬਿਠਾ ਕੇ ਲਿਜਾਇਆ ਗਿਆ। ਸੁਣਦੇ ਹਾਂ Rattan Tv ਦੀ ਇੱਕ ਰਿਪੋਰਟ।
ਮੇਰਾ ਨਾਮ ਗੁਰਵਿੰਦਰ ਸ਼ਰਮਾ। ਅ, ਅਸੀਂ ਇੱਥੇ ਰੁੱਖਾਂ ਦੀ ਜਿਹੜੀ ਹੈਗੀ ਆ ਉਹ ਸੇਵਾ ਸੰਭਾਲ ਕਰਕੇ, ਸਾਡਾ ਸੇਵਾ ਕਰਕੇ ਆ ਰਹੇ ਸੀ, ਤਾਂ ਇੱਥੇ ਇੱਕ ਬੰਦਾ ਕਾਫੀ ਦੇਰ ਤੋਂ ਜਿਹੜਾ ਹੈਗਾ ਉਹ ਨਸ਼ੇ ਦੇ ਵਿੱਚ ਸੀਗਾ ਤੇ ਡਿੱਗਿਆ ਪਿਆ ਸੀ ਤੇ ਬੁਰੀ ਹਾਲਤ ਸੀ, ਕੋਈ ਸੁਰਤ ਨਹੀਂ, ਕੋਈ ਸੰਭਾਲ ਨਹੀਂ ਸੀ। ਉਹਦੇ ਬਾਰੇ ਅ, ਜਿਹੜਾ ਹੈਗਾ ਸੰਬੰਧਿਤ ਪੁਲਿਸ ਡਿਪਾਰਟਮੈਂਟ ਨੂੰ ਵੀ ਕਾਲ ਕੀਤੀ ਸੀ ਤੇ ਉਸ ਤੋਂ ਬਾਅਦ ਆ ਕੇ ਜਿਹੜੀ ਹੈਗੀ ਹੈ ਪੁਲਿਸ ਪਾਰਟੀ, ਪੀਸੀਆਰ ਸੀ ਤੇ ਸਿਵਲ ਲਾਈਨ ਤੋਂ ਸੀਗੇ ਮੁਲਾਜ਼ਮ, ਉਹ ਆ ਕੇ ਉਹਨੂੰ ਲੈ ਗਏ ਆ ਤਾਂ ਜੋ ਉਹਦਾ ਕੋਈ ਉਹਦਾ ਨਸ਼ਾ ਉਤਾਰਿਆ ਜਾਵੇ ਜਾਂ ਉਹਨੂੰ ਹਸਪੀਟਲਾਈਜ਼ ਕੀਤਾ ਜਾਵੇ, ਤੇ ਹੁਣ ਇੱਥੋਂ ਲੈ ਗਏ ਆ ਉਹ।
ਇੱਕੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਆਪਦਾ ਜ਼ੋਰ ਲਾ ਰਹੀ ਹੈ ਸਰਕਾਰ, ਉਹਨਾਂ ਦਾ ਆਪਦੇ ਐਫਰਟ ਨੇ, ਪਰ ਲੋਕਾਂ ਨੂੰ ਵੀ ਸੁਧਰਨਾ ਚਾਹੀਦਾ ਹੈ। ਜੇ ਪਤਾ ਹੁੰਦਾ ਹੈ ਕਿ ਨਸ਼ਾ ਬਰਬਾਦੀ ਕਰਦਾ ਤਾਂ ਖੁਦ ਲੋਕਾਂ ਨੂੰ ਵੀ ਚਾਹੀਦਾ ਕਿ ਯਾਰ ਨਸ਼ਾ ਨਾ ਕਰੋ। ਅਹ ਸੰਸਥਾਵਾਂ ਵੀ ਲੱਗੀਆਂ ਹੋਈਆਂ, ਪੁਲਿਸ ਵੀ ਲੱਗੀ ਹੋਈ ਹੈ, ਸਰਕਾਰ ਦੇ ਆਪਦੇ ਦਾਇਰੇ ਨੇ ਉਹ ਲੱਗੇ ਹੋਏ ਨੇ, ਫੇਰ ਵੀ ਦੇਖੋ ਨਸ਼ਾ ਤਾਂ ਮਿਲ ਹੀ ਰਿਹਾ ਹੈ ਤੇ ਸਰਕਾਰ ਦੀਆਂ ਕਾਰਵਾਈਆਂ ਦੇ ਬਾਵਜੂਦ ਵੀ ਚਾਹੇ ਚੋਰੀ ਛੁਪੇ ਮਿਲ ਰਿਹਾ ਹੈ, ਚਾਹੇ ਕਿਵੇਂ ਲੈ ਕੇ ਆਉਂਦੇ ਆ, ਕਿਉਂਕਿ ਉਹ ਜਿਹੜਾ ਨਸ਼ਾ ਕਰਦਾ ਹੈ ਉਹ ਤਾਂ ਅਹ, ਜਿਹੜਾ ਹੈਬਚੁਅਲ ਹੋਇਆ ਵਾ, ਉਹਦਾ ਤਾਂ ਆਦਤ ਹੈ, ਉਹਨੇ ਤਾਂ ਕਿਤੋਂ ਨਾ ਕਿਤੋਂ ਜੁਗਾੜ ਕਰ ਲੈਣਾ ਹੈ। ਤਾਂ ਸੋ ਲੋਕਾਂ ਨੂੰ ਜਿਹੜਾ ਚਾਹੀਦਾ ਵੀ ਜੇ ਕੋਈ ਇਦਾਂ ਦਾ ਮਿਲਦਾ ਹੈ ਤਾਂ ਉਹਦੀ ਉਹਨੂੰ ਚਾਹੇ ਤਾਂ ਮੋਟੀਵੇਟ ਕਰ ਦਿਓ, ਚਾਹੇ ਉਹਦਾ ਇਲਾਜ ਕਰਵਾ ਦਿਓ, ਤੇ ਇਹਦਾ ਸਿਸਟਮ ਇਦਾਂ ਹੀ ਹੈ, ਚੱਲੀ ਜਾਂਦਾ।